ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਘ ਹੈ ਬਹੇਲਾ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਘ ਹੈ ਬਹੇਲਾ। ਨਾ ਸਰਵਰ ਨਾ ਓਛਲੈ, ਐਸਾ ਪੰਥ ਸੁਹੇਲਾ। ਤੇਰਾ ਏਕੋ ਨਾਮ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ।
ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ। ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ। ਜੇ ਗੁਣ ਹੋਵੇ ਗੰਢੜੀਏ ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਤੱਤਾ ਮੇਰਾ ਚੋਲਾ ਸਦ ਰੰਗ ਘੋਲਾ, ਤੱਤਾ ਮੇਰਾ ਚੋਲਾ ਸਦ ਰੰਗ ਘੋਲਾ, ਤੱਤਾ ਮੇਰਾ ਚੋਲਾ ਸਦ ਰੰਗ ਘੋਲਾ। ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਆਵਾ ਗਾਉਣ ਨਿਵਾਰਿਆ ਹੈ ਸਾਚਾ ਸੋਈ। ਤੇਰਾ ਏਕੋ ਨਾਮ, ਤੇਰਾ ਏਕੋ ਨਾਮ ਮਜੀਠੜਾ। ਤੱਤਾ ਮੇਰਾ ਚੋਲਾ ਸਦ ਰੰਗ ਘੋਲਾ, ਤੱਤਾ ਮੇਰਾ ਚੋਲਾ ਸਦ ਰੰਗ ਘੋਲਾ। ਹਉਮੈ ਮਾਰ ਨਿਵਾਰਿਆ ਸੀਤਾ ਹੈ ਚੋਲਾ। ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਨਾਨਕ ਕਹੈ ਸਹੇਲਿਓ ਸੋ ਖਰਾ ਪਿਆਰਾ। ਨਾਨਕ ਕਹੈ ਸਹੇਲਿਓ ਸੋ ਖਰਾ ਪਿਆਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਤੇਰਾ ਏਕੋ ਨਾਮ, ਤੇਰਾ ਏਕੋ ਨਾਮ ਮਜੀਠੜਾ, ਤਤਾ ਮੇਰਾ ਚੋਲਾ। ਲੰਮਾ ਲੈ ਜਾਣਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਤਤਾ ਮੇਰਾ ਚੋਲਾ ਸਦ ਰੰਗ ਢੋਲਾ। ਤਤਾ ਮੇਰਾ ਚੋਲਾ ਸਦ ਰੰਗ ਢੋਲਾ। ਤਤਾ ਮੇਰਾ ਚੋਲਾ ਸਦ ਰੰਗ ਢੋਲਾ ਢੋਲਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨ ਰੈਣ ਹਰ ਕੀਰਤਨ ਗਾਏ, ਦਿਨ ਰੈਣ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ ਆਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਈਐ।
ਮੂਹਰੇ ਹੋ, ਮੂਹਰੇ ਹੋ, ਮੂਹਰੇ ਹੋ, ਛੇਤੀ ਛੇਤੀ ਹੋ, ਛੇਤੀ। ਟਾਈਮ ਟਾਈਮ ਬਹੁਤ ਹੋ ਗਿਆ ਤੁਹਾਨੂੰ ਬੈਠ ਬੈਠੇ ਸਾਹਮਣੇ ਦੇਖੋ ਕਿੰਨਾ ਕਰ ਲਿਆ ਵਿਚਾਰਿਆਂ ਨੇ। ਚਲੋ ਬੈਠੋ ਬੈਠੋ, ਮੂਹਰੇ ਬੈਠੋ ਤੇ ਮੂਹਰੇ ਨਾ ਆਓ, ਪਿੱਛੇ ਨੂੰ ਹੋਵੋ। ਹਾਂ, ਬੈਠੋ ਤੁਸੀਂ ਥੋੜਾ ਘੁੰਮ ਸਕਦੇ ਨੇ ਇੱਥੇ। ਹਾਂ, ਇੱਧਰ ਆਓ, ਆਏ ਹੋ। ਤੁਸੀਂ ਮੰਮੀ ਇੱਧਰ ਆਓ, ਇੱਧਰ ਆਓ। ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ। ਹਲੋ ਵੀਰੇ, ਉੱਠੋ, ਉੱਠ ਕੇ ਇੱਥੇ ਆਓ। ਇੱਥੇ ਹੋ, ਚਲੋ ਉੱਠ ਕੇ ਹੋਰ ਬੋਲੇ। ਚਲੋ ਇੱਥੇ ਬੈਠੋ। ਆਉਂਦੇ ਸਾਰੇ ਨੇ? ਹਾਂ, ਸਾਰੇ ਆਉਂਦੇ ਨੇ।
ਆਉਂਦੇ ਆ।
ਉਹ ਖੜ ਜਾਓ ਪੁੱਤ, ਹਜੇ ਰਹਿਣ ਦਿਓ, ਹਜੇ ਖੜ ਜਾਓ। ਲੈ ਵੀਰੇ, ਬ- ਬੱਚੋ ਗੱਲ ਸੁਣੋ। ਪਹਿਲਾਂ ਉਹ ਗਰੁੱਪ ਅੱਠ ਤੋਂ ਨੌਂ ਸਾਲ ਵਾਲੇ ਗਰੁੱਪ ਮੁੰਡਿਆਂ ਦੇ ਵਿੱਚੋਂ, ਠੀਕ ਆ? ਪਹਿਲੇ ਨੰਬਰ ਤੇ ਖੜੋ ਪੁੱਤ, ਤੀਜੇ ਨੰਬਰ ਵਾਲੇ ਨੂੰ ਦੇਣਾ। ਪਹਿਲੇ ਨੰਬਰ ਤੇ ਤੇਗ ਸਿੰਘ, ਤੇਗ ਸਿੰਘ ਬੋਪਾ ਰਾਏ। ਕਿੱਥੇ ਤੇਗ ਸਿੰਘ ਬੋਪਾ ਰਾਏ? ਤੇਗ ਸਿੰਘ, ਤੇਜ ਲਿਖਿਆ ਪਿਆ ਇੱਥੇ। ਤੇਗ, ਤੇਗ ਸਿੰਘ ਬੋਪਾ ਰਾਏ।
ਬੋਲੇ ਸੋ
ਓਏ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਦੋਂ ਤੂੰ ਇਨਾਮ ਦਿੰਦਾ ਸੀ ਉਹ ਕੈਮਰੇ 'ਚ ਆਇਆ ਹੀ ਨਹੀਂ। ਉੱਧਰ ਦੀ ਘੁੰਮ ਕੇ ਬਾਬੇ ਨੂੰ ਫੜਾਇਆ ਕਰ, ਬਾਬਾ ਕੈਮਰੇ ਉਹ ਉੱਥੇ ਚਲਿਆ ਕਰੋ। ਬਹਿ ਜਾ ਵੀਰੇ। ਉਹ ਮੈਡਲ ਪਾਓ, ਕਿੱਥੇ ਆ?
ਮੈਡਲ ਲਿਆਂਦੇ। ਉਹ ਮੈਡਲ ਦੇਖੀ
ਲਿਆ ਮੈਡਲ ਲਿਆ ਕਰਨ, ਮੈਡਲ ਲਿਆ ਵੀਰੇ। ਕਰਨ ਮੈਡਲ ਲਿਆ ਵੀਰੇ।
ਵਿੱਚ ਬਹਿ ਜਾ।
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਜਿਹਨੇ ਇਨਾਮ ਲੈਣਾ ਨਾ ਉਹ ਇੱਥੇ ਜਾ ਕੇ ਇਨਾਮ ਲਊਗਾ, ਠੀਕ ਆ ਬਾਬਾ? ਤੁਸੀਂ ਉੱਥੇ ਖੜੋ।
ਖੜਾ ਹੋ
ਹਾਂ, ਬਸ ਇੱਥੇ ਹੀ ਖੜਨਾ, ਉੱਥੇ ਗਾਹਾਂ ਜਾਣਾ ਨਹੀਂ। ਉਹ ਬਿੰਦਰ, ਕੋਈ ਕੰਮ ਤਾਂ ਕਰੋ ਯਾਰ, ਆ ਜਾਓ।
ਆ ਡੱਬਾ ਤਾਂ ਫੜਾਉਂਦਾ ਹੀ ਨਹੀਂ।
ਉਹ ਕਰ ਲੈਣੇ, ਉਹ ਕਿਹਨਾਂ ਬੁੱਝ ਨਾ ਪਈਆਂ, ਮੁੜ ਕੇ ਨਿਕਲਦੇ ਨਹੀਂ ਇਹ।
ਉਹਨੂੰ ਕਿਹਾ ਤਾਂ ਹੈਗਾ ਫੜਾ ਦੇ, ਫੜਾਇਆ ਨਹੀਂ।
ਇੱਥੇ ਹੀ ਰੱਖ ਲੈ, ਇੱਥੇ ਬਹਿ ਕੇ ਉਹ ਕਰ ਲੈ। ਇੱਥੇ ਬਹਿ ਜਾ, ਇੱਥੇ ਬਹਿ ਜਾ, ਥੱਲੇ ਬਹਿ ਜਾ, ਇੱਥੇ ਥੱਲੇ ਬਹਿ ਜਾ, ਕੋਈ ਨਾ ਇੱਥੇ ਬਹਿ ਜਾ। ਵੀਡੀਓ ਤਾਂ ਬਣਾਈ ਬਣੀ ਜਾਊਗੀ। ਹੈਗਾ ਤੂੰ ਤੇ ਫਿਰ ਉਹਨੂੰ ਕਰਨ ਨੂੰ ਕਹਿ ਯਾਰ, ਕਰਨ ਖੋਲ ਯਾਰ ਆਹ।
ਆਇਆ ਵੀਰੇ, ਆਈ ਯਾਰ, ਉੱਥੇ ਡੀਕਦੇ ਆ ਮੈਨੂੰ ਉਹ ਗੁਰੂ ਘਰ।
ਦੂਜੇ ਫੜਾਈ ਚੱਕ ਕੇ
ਲੈ ਫੜ, ਆ ਫੜਾਈ ਬਸ। ਆਹ ਤਾਂ ਫੜਾ ਦੇ ਇਹਨੂੰ ਲੱਭੂ।
ਜੋ ਤਾਂ ਆ ਜਾ, ਆ ਜਾ, ਆ ਗਿਆ।
ਐ ਆਦੇ ਐਂ ਕਰ ਲਿਆ ਕਰ ਵੀਰ ਬਣੇ, ਕਾਲਾ ਜਿਹਾ ਹੋਇਆ ਨਾ ਮਾੜਾ ਜਿਹਾ ਐਂ ਜਿਹਾ, ਹੁਣ
ਬਸ।
ਤੂੰ ਲੇਟ ਹੋ ਗਿਆ।
ਠੀਕ ਆ। ਇੱਥੇ ਰੱਖ ਬਸ, ਠੀਕ ਆ।
ਬਸ।
ਹੋ ਗਿਆ ਵੀਰੇ, ਉੱਥੇ ਚਲੋ ਵੀਰੇ, ਮੈਡਲ ਪਾਉਣ ਬਾਅਦ ਚ ਬਾਬਾ ਜੀ ਕੋਲ ਚਲੋ।
ਹਾਂਜੀ।
ਹਾਂ ਹਾਂ, ਇੱਧਰ ਇੱਧਰ ਇੱਥੇ ਚਲੋ।
ਮੈਡਲ ਪਾ ਦੇ।
ਹਾਂ, ਹੁਣ ਜਗ੍ਹਾ ਲਾ ਲਓ।
ਬੋਲੇ ਸੋ।
ਸਤਿ ਸ਼੍ਰੀ ਅਕਾਲ। ਦੂਜੇ ਨੰਬਰ ਤੇ ਅਰਸ਼ਦੀਪ ਸਿੰਘ। ਚਲੋ ਉੱਥੇ ਚਲੋ।
ਦੂਜੇ ਆਹੀ ਆ ਨਾ।
ਹਾਂ ਹਾਂ, ਦੂਜੇ ਵਾਲਾ ਵੀ ਇਹੀ ਆ। ਇੱਥੇ ਇੱਧਰ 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 ਪੈਸੇ ਦਿਆ ਕਰੋ ਨਾਮ ਬੱਚੇ ਨੂੰ। ਹਾਂ, ਬੱਚੇ ਨੂੰ ਇੱਧਰ ਪੈਸੇ ਰੱਖਿਆ ਕਰੋ। ਚਲੋ ਮੈਡਲ ਪਾਓ।
ਆਏ ਕੀ ਬਣਦੀ ਹੈ।
ਪਰੇ ਹੋ ਵੀਰੇ ਮਾੜਾ ਜਿਹਾ।
ਬੋਲੇ ਸੋ ਨਿਹਾਲ।
ਤੁਸੀਂ ਲੇਟ ਆਏ ਹੋ, ਲੇਟ ਆਏ ਹੋ। ਤੀਜੇ ਨੰਬਰ ਤੇ ਰਵਿੰਦਰ ਸਿੰਘ ਆ ਦੋ। ਤੀਜੇ ਨੰਬਰ ਤੇ ਹਰ ਹਰਸ਼ਨ ਪੁੱਤ ਆ ਦੋ।
ਇਹ ਉਲਟ ਹੋ ਗਿਆ ਵੀਰੇ, ਦੇਖੋ ਇੱਥੇ।
ਇਹ ਤਾਂ ਹੋਰ ਗਰੁੱਪ ਆ।
ਦੂਜੇ ਤੇ ਰਵਿੰਦਰ ਆ, ਦੂਜੇ ਤੇ ਰਵਿੰਦਰ ਆ। ਇਹ ਗਲਤ ਲਿਖਿਆ। ਹਾਂ, ਕੋਈ ਨਾ, ਉਹ ਕਰ ਦੇ ਚੱਲ, ਕੋਈ ਨਾ, ਬਦਲ ਦੋ। ਤੀਜੇ ਤੇ ਉਹ ਪੁੱਤ।
ਉਹ ਦੇ ਆ ਦੇ ਦੇ ਉਹਨੂੰ।
ਆ ਦੂਜੇ ਨੂੰ ਦੇ ਦੋ ਉਹਨੂੰ। ਚਲੋ ਮੈਡਲ ਪਾਓ। ਇਹ ਉਹ ਦੂਆ ਜਿਹਾ ਗਲਤ ਪਾਇਆ ਹੋਇਆ ਇਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗਿਆਰਾਂ ਤੋਂ ਬਾ- ਬਹਿ ਜਾਓ ਵੀਰੇ। ਗਿਆਰਾਂ ਤੋਂ ਬਾਰਾਂ ਸਾਲ ਵਾਲੇ ਗਰੁੱਪ ਵਾਲੇ ਹਰਸਾਲ ਸਿੰਘ ਬੋਪਰ ਹੈ ਪਹਿਲੇ ਤੇ।
ਉੱਥੇ ਉੱਥੇ ਚੱਲ, ਉੱਥੇ ਚੱਲ।
ਲੈ ਪਾ ਦੇ।
ਆਜੋ ਜੀ, ਆਜੋ, ਉੱਧਰ ਖੜੋ ਬਾਬਾ ਜੀ, ਇੱਧਰ ਬਾਹਰ ਖੜੋ, ਆਪੇ ਆਉਣਗੇ ਨੇ।
ਲਿਆਓ ਜੀ।
ਆ ਡੱਬਾ ਹੱਥ ਆ ਡੱਬਾ ਲੈ ਦੇ, ਫੜਾ ਦੇ ਬਾਬੇ ਨੂੰ, ਫੜਾ ਦੇ।
ਆ ਇੱਧਰ ਆਇਓ ਬਾਬਾ ਜੀ, ਇੱਧਰ ਖੜਾ ਕਰੋ ਬੱਚੇ ਨੂੰ, ਉੱਧਰ ਫੋਟੋ ਨਹੀਂ ਆਉਂਦੀ।
ਅੱਗੇ ਅੱਗੇ ਲੰਘ।
ਚਲੋ ਇੱਧਰ। ਹਾਂ ਹਾਂ,
ਆ ਵੀ ਫੇਰ ਆਹੀ ਫੜਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜੇ ਨੰਬਰ ਤੇ ਜਗਵੀਰ ਸਿੰਘ ਜੱਗਾ ਜੀ।
ਬਾਬਾ
ਆ ਜੀ, ਇੱਧਰ ਆ ਜੀ।
ਆਜੋ ਆਜੋ ਆਜੋ।
ਹੈਗਾ ਹੈਗਾ
ਹੈਗੇ ਹਜੇ ਉਲਝ ਜਾਣਗੇ, ਉਲਝ ਜਾਣਗੇ ਫਿਰ। ਇੰਨੀ ਕੀ ਰੱਖ ਆਪਦੇ ਕੋਲੇ।
ਹੱਥ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਜ, ਛੇ ਤੇ ਸੱਤ ਸਾਲ ਉਮਰ ਦੀਆਂ ਕੁੜੀਆਂ, ਕਮਲ, ਸੌਰੀ, ਜਸਨਪ੍ਰੀਤ ਕੌਰ ਪਹਿਲੇ ਨੰਬਰ ਤੇ, ਜਸਨਪ੍ਰੀਤ ਕੌਰ।
ਤੇ ਇੱਥੇ ਗੱਲਾਂ ਪਾਉਣਾ।
ਚਲੋ ਜੀ, ਤਾੜੀਆਂ ਮਾਰੋ। ਚਲੋ ਇੱਧਰ ਨੂੰ ਹੋ ਜਾਓ, ਇੱਧਰ ਇੱਧਰ ਨੂੰ ਹੋ ਜਾਓ।
ਦੇਖ ਲਾ, ਕਰਨ ਕਰ ਲਾ, ਤੈਨੂੰ ਛੋਟੀ ਆ ਜਵਾਨ।
ਬੋਲੇ ਸੋ ਨਿਹਾਲ।
ਦੂਜੇ ਨੰਬਰ ਤੇ ਫਤਿਹ ਸਿੰਘ ਬੋਪਾ ਰਾਏ।
ਉਹ ਬੈਠੋ ਉਧਰ ਜੱਗੇ, ਤੁਸੀਂ ਖੜੇ ਰਹਿ ਦੋ।
ਦੂਜੇ ਨੰਬਰ ਤੇ ਫਤਿਹ ਸਿੰਘ ਬੋਪਾ ਰਾਏ। ਚਲੋ ਜੀ, ਤਾੜੀਆਂ ਮਾਰੋ।
ਮੈਂ ਤੇ ਬਹਿ ਜਾ ਉੱਥੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਜੇ ਨੰਬਰ ਤੇ ਕਮਲਜੀਤ ਕੌਰ। ਚਲੋ ਫੜੋ, ਤਾੜੀ ਮਾਰੇ ਕਰੋ, ਤਾੜੀਆਂ, ਹੌਸਲਾ ਵਧਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਅਗਲੀ, ਇਸ ਤੋਂ ਬਾਅਦ ਅੱਠ ਤੇ ਨੌਂ ਸਾਲ ਦੀਆਂ ਕੁੜੀਆਂ।
ਵਾਹਿਗੁਰੂ।
ਅਭਿਜੋਤ, ਸੌਰੀ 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 ਅਨਮੋਲਪ੍ਰੀਤ ਕੌਰ ਪਹਿਲੇ ਤੇ।
ਅੱਗੇ ਨੂੰ ਹੋ ਜਾ ਪੁੱਤ, ਅੱਗੇ ਨੂੰ ਹੋ ਜਾ।
ਤਾੜੀ ਮਾਰੇ ਕਰੋ ਚੰਗੀ ਤਰ੍ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜੇ ਨੰਬਰ ਤੇ ਗੁਰਮੀਤ ਕੌਰ। ਗੁਰਮੀਤ ਕੌਰ ਕੌਣ ਆ?
ਗੁਰਮੀਤ ਕੌਰ।
ਗੁਰਮੀਤ ਲਿਖਾਇਆ ਪਿਆ। ਅੱਠ ਤੇ ਨੌਂ ਸਾਲ ਵਾਲੇ ਹੋਰ ਕਿਹੜੇ ਆ? ਅੱਠ ਤੇ ਨੌਂ ਸਾਲ ਵਾਲੇ ਹੋਰ ਕੌਣ ਆ? ਇਹਦਾ ਲਿਖਿਆ ਗੁਰਮੀਤ ਕੌਰ। ਗੁਰਵੀਰ ਆ ਤੇਰਾ ਨਾਂ? ਗੁਰਵੀਰ, ਗੁਰਵੀਰ ਆ ਫਿਰ ਮੈਨੂੰ ਲੱਗਦਾ ਹਨਾ।
ਨਾਮ ਕੀ ਆ ਪੁੱਤ ਤੇਰਾ?
ਤੂੰ ਦੂਜੇ ਨੰਬਰ ਤੇ ਖੜੀ ਸੀ, ਦੂਜੇ ਨੰਬਰ ਤੇ ਖੜੀ ਸੀ, ਪਹਿਲੇ ਤੇ ਖੜੀ ਸੀ? ਦੂਜੇ ਤੇ ਖੜੀ ਸੀ ਨਾ। ਗੁਰਮੀਤ ਕੌਰ ਅਠੱਤੀ ਸੀ ਨਾ ਤੇਰਾ, ਅਠੱਤੀ ਆ ਤੇ
ਮਿਲ ਲੋ, ਕੋਈ ਨਹੀਂ ਥੋੜਾ ਮਿਲਣਾ।
ਆ
ਹੋਰ ਤਾਂ ਹੈ ਨਹੀਂ ਕੋਈ। ਗੁਰਮੀਤ ਕੌਰ ਹੈ ਨਹੀਂ, ਗੁਰਵੀਰ ਹੀ ਆ। ਗਲਤ
ਹਾਂ,
ਪਰਨੀਤ ਆ।
ਥੋੜੀ ਗਲਤ। ਗੁਰਮੀਤ ਦੂਜੇ ਰਮਣੇ ਕਿੱਥੇ ਆ? ਗੁਰਮੀਰ, ਗੁਰਵੀਰ ਹੋਊ ਫਿਰ, ਇਹੀ ਆ ਨਾ ਗੁਰਵੀਰ ਹੋਊ।
ਇਹੀ ਹੈ।
ਗੁਰਵੀਰ ਕੌਰ ਚਹਿਲ। ਚਲੋ ਤਾੜੀਆਂ ਮਾਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਜੇ ਤੇ ਅਭਿਜੋਤ ਕੌਰ। ਅਭਿਜੋਤ ਕੌਰ, ਇਹ ਤਾਂ ਸਹੀ ਆ। ਚਲੋ ਚਲੋ ਉਧਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਤੋਂ ਬਾਅਦ ਦਸ ਤੋਂ ਬਾਰਾਂ ਸਾਲ ਦੀਆਂ ਕੁੜੀਆਂ, ਪਹਿਲੇ ਨੰਬਰ ਤੇ ਨਵਜੋਤ ਕੌਰ। ਹਾਂ ਹਾਂ, ਨਵਜੋਤ ਕੌਰ ਇਹੀ ਆ। ਚਲੋ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਦੇ ਨਾਲ ਹੀ ਪਹਿਲੇ ਨੰਬਰ ਤੇ ਇੱਕ ਹੋਰ ਕੁੜੀ ਆ, ਉਹਦਾ ਨਾਂ ਹੈਗਾ ਗਾ ਗੁਰਜੋਤ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜੇ ਨੰਬਰ ਤੇ ਹੈਗੀ ਗਗਨਦੀਪ ਕੌਰ।
ਆ ਦੇ ਡੱਬਾ ਹੱਥ ਇੱਕ।
ਆਈ ਆਈ।
ਹਾਂ, ਦੂਜੇ ਨੰਬਰ ਇਹੀ ਦੇਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਜੇ ਤੇ ਹੈਗੀ ਆ ਕੁੜੀ ਪਰਨੀਤ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਇਹ ਤੋਂ ਬਾਅਦ ਤੇਰਾਂ ਚੌਦਾਂ ਸਾਲ ਦੀਆਂ ਕੁੜੀਆਂ, ਪਹਿਲੇ ਨੰਬਰ ਤੇ ਸੰਦੀਪ ਕੌਰ। ਖੜ ਜਾ ਪੁੱਤ, ਹੌਲੀ ਹੱਥ ਖੜ ਜਾ, ਖੜ ਜਾ। ਓਏ, ਇਹ ਕਿੱਧਰ ਲੈ ਕੇ? ਪੰਜ ਸੀਗੇ ਡੱਬੇ ਇਹ, ਪੰਜ ਡੱਬੇ ਸੀਗੇ,
ਘੱਟ ਗਏ।
ਹਾਂ ਜੀ,
ਇੱਕ ਇੱਕ ਡੱਬਾ ਹੋਰ ਘੱਟ ਆ।
ਕਿਹੜਾ?
ਉਹ
ਆਹ ਪੰਜ ਡੱਬੇ ਪੂਰੇ ਕੀਤੇ
ਨਹੀਂ, ਪੂਰੇ ਹੀ ਆ, ਦੋ ਉਧਰ ਦੇ ਤੇ।
ਯਾਰ, ਮੈਂ ਡੱਬੇ ਹੁਣੀ ਗਿਣੇ ਹਜੇ,
ਉਹ ਇੱਕ ਦੋ ਇੱਕ ਇੱਕ ਮਿੰਟ, ਇੱਕ ਵੱਧ ਗਿਆ ਜੀ।
ਫਿਰ ਵੀ ਮੈਂ ਗਿਣੇ ਆ ਨਾ ਪੂਰੇ।
ਚੱਲ ਕੋਈ ਨੀ ਫਿਰ।
ਤੇਰੇ ਘੱਟ ਗਏ ਨਾ ਤੇਰੇ ਕੋਲ।
ਬੋਲੇ ਸੋ ਨਿਹਾਲ।
ਇੱਕ, ਦੋ, ਤਿੰਨ, ਚਾਰ, ਪੰਜ।
ਸਤਿ ਸ੍ਰੀ ਅਕਾਲ। ਦੂਜੇ ਨੰਬਰ ਤੇ ਜੈਸਮੀਨ ਕੌਰ।
ਲੜ ਨਾ ਜਾ। ਓਏ, ਪਏ ਰਹਿਣ ਦੇ, ਲੜਦੇ ਕਾਹਦੇ ਆ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਜੇ ਤੇ ਰਮਨਦੀਪ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਦੋਂ ਅਗਲਾ ਗਰੁੱਪ ਹੈਗਾ ਜੀ ਜੈ ਅਹ ਵੱਡਿਆਂ ਦਾ, ਜੈਸਮੀਨ ਕੌਰ ਪਹਿਲੇ ਨੰਬਰ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਹ ਬੱਚੇ ਚਲੇ ਤਾਂ ਨਹੀਂ ਗਏ? ਦੂਜੇ ਨੰਬਰ ਤੇ ਰਮਨਦੀਪ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾਰ, ਪੰਜ, ਛੇ,
ਉਹ ਗਏ ਮੇਰੇ ਹਿਸਾਬ ਨਾਲ ਨਾ ਉਹ ਅਰਸ਼ਾਦ ਹੁਣੀ।
ਵੀਹ ਹੋਏ ਨੇ ਕੁੱਲ ਨਾ, ਪੰਦਰਾਂ ਤੇ ਛੇ, ਇੱਕ ਹੀ ਬਚਿਆ ਇਹ ਹੈ।
ਅਰਸ਼ਾਦ
ਬੋਲੇ ਸੋ ਨਿਹਾਲ।
ਆਓ ਜੀ, ਪ੍ਰਭਨੂਰ ਕੌਰ ਆਓ, ਪ੍ਰਭਨੂਰ ਕੌਰ ਬੋਪਰ ਆਏ, ਉੱਥੇ ਖੜੋ।
ਉਹ ਬਚ ਗਏ ਉਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਕੌਣ ਆ?
ਅਲਵਿੰਦਰ, ਤੂੰ ਸੇਵਾ ਨਹੀਂ ਕਰਦਾ ਜੀ, ਹੁਣ ਆਉਂਦਾ ਨਹੀਂ ਤਾਂ ਰਹਿ ਗਿਆ ਪਿੱਛੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਜਾਇਓ ਨਾ।
ਆ ਜਾ, ਆ ਜਾ।
ਉਹ ਬੱਚੇ ਕਿੱਧਰ ਗਏ ਸਾਰੇ ਯਾਰ? ਸਤਿ ਸ੍ਰੀ ਅਕਾਲ। ਬਾਬਾ ਜੀ, ਇਹ ਤੁਸੀਂ ਮੈਡਲ ਉਹਨਾਂ ਨੂੰ ਦੇ ਰਹੇ ਹੋ ਜਿਨ੍ਹਾਂ ਨੇ ਜਣੀ ਕੇਸ ਰੱਖਣ ਦੀ ਉਹ ਕੀਤੀ ਨਾ?
ਹਾਂ ਯਾਰ,
ਬਹੁਤ ਵਧੀਆ ਜੀ, ਧੰਨਵਾਦ। ਚਲੋ ਵੀਰੇ, ਇਕੱਠੇ ਹੋ ਕੇ ਗਰੁੱਪ ਫੋਟੋ ਖਿੱਚੀਏ।
ਆ ਆ ਬੱਚੇ ਦੇ ਵੀ ਅੱਗੇ ਲਾ।
ਕੱਲ ਨੂੰ ਵੀ ਪਾ ਦਈਏ ਵੀ ਕੇਸ ਰੱਖੂ।
ਹਾਂ ਹਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।